ਵੀਰੇ, ਉਹਦੀ ਦਾ ਹੈਗਾ 28 ਕਿਲੋ 640 ਗ੍ਰਾਮ ਲਾਈਵ ਰਿਕਾਰਡ ਹੋਇਆ ਪਿਆ।
ਠੀਕ ਹੈ।
ਆਪਣੇ ਘਰੇ ਸਾਰਾ ਵਿਦ ਰਿਕਾਰਡ। ਨੀਲੀ ਰਾਵੀ ਦੇ ਵਿੱਚ ਮੰਨ ਲਓ ਬਹੁਤ ਘੱਟ ਝੋਟਿਆਂ ਦਾ ਰਿਕਾਰਡ ਆ।
ਠੀਕ ਹੈ।
ਨਹੀਂ ਤਾਂ ਮੰਨ ਲਓ ਵੀ ਗੁੱਜਰਾਂ ਤੋਂ ਆਏ ਵੀ ਆ, ਮੰਨ ਲਓ ਫਿਰੋਜ਼ਪੁਰ ਸਾਈਡ ਤੋਂ, ਬਾਗੀਆਂ ਤੋਂ ਲਿਆ ਕੇ ਮੰਨ ਲਓ ਉਹਨਾਂ ਦੇ ਰਿਕਾਰਡ ਬਣਾਏ ਗਏ ਆ।
ਠੀਕ ਹੈ। ਬਾਗੀ ਹੋ ਗਿਆ, ਠੀਕ ਹੈ।
ਬਾਹੁਬਲੀ ਹੋ ਗਿਆ, ਤਾਜ ਹੋ ਗਿਆ, ਆਪਣਾ ਚਾਰੇ ਬੁੱਲਾਂ ਦਾ ਸੀਮਨ ਆਪਾਂ ਮੰਨ ਲਓ। ਧੀਆਂ ਨੇ, ਧੀਆਂ ਦਾ ਦੁੱਧ ਹੈਗਾ 13 ਤੋਂ 14, 15 ਕਿਲੋ ਦੁੱਧ ਤੱਕ ਆਪਣੇ ਕੋਲੇ ਆ ਚੁੱਕਿਆ ਉਹਦਾ।
ਠੀਕ ਹੈ।
ਉਹ ਜੇ ਕਿਸੇ ਵੀ ਭਰਾ ਨੇ ਉਹਦੀਆਂ ਝੋਟੀਆਂ ਜਾਂ ਕੱਟੀਆਂ ਵੇਖਣੀਆਂ ਹੋਈਆਂ, ਜੇ ਕਿਸੇ ਨੂੰ ਮੰਨ ਲਓ ਵਹਿਮ ਹੋਇਆ, ਉਹ ਆਪਣੇ ਨਾਲ ਕੱਢ ਸਕਦਾ ਹੈ।
ਦੱਸੀਏ ਕਿਸਾਨ ਭਰਾਵੋ, ਸਾਰੀਆਂ ਵੀਡੀਓ ਪਾਈਆਂ ਨੇ ਨੀਲੀ ਰਾਵੀ ਦੀਆਂ ਕੱਟੀਆਂ ਤੇ। ਕਿਸਾਨ ਭਰਾਵ ਨੇ ਨੀਲੀ ਰਾਵੀ ਦੀਆਂ ਕੱਟੀਆਂ ਆਪਣੇ ਘਰੇ ਲੈ ਆਂਦੀਆਂ, ਖਰੀਦ ਕੇ ਲਿਆਂਦੀਆਂ, ਭਾਵੇਂ ਉਹਦੇ ਵਾਸਤੇ ਉਹਨਾਂ ਨੂੰ ਕਿੰਨੇ ਵੀ ਪੈਸੇ ਦੇਣੇ ਪੈਣ। ਤੇ ਬਾਕੀ ਗੱਲ ਕਰੀਏ ਮੋਹਰਾ ਨਸਲ ਦੇ ਵਿੱਚ, ਮੋਹਰਾ ਨਸਲ ਦੇ ਵਿੱਚ ਵੀ ਕਿਸਾਨ ਭਰਾ ਦੂਰੋਂ ਦੂਰੋਂ ਲੈ ਕੇ, ਹਰਿਆਣੇ ਦੇ ਵਿੱਚੋਂ ਮੱਝਾਂ ਲੈ ਕੇ ਆਉਂਦੇ ਆ। ਜਿਵੇਂ ਹੁਣ ਮੱਝਾਂ ਲੱਖਾਂ ਲੱਖਾਂ ਰੁਪਈਆਂ ਦੀਆਂ ਮੱਝਾਂ ਲੈ ਕੇ ਆ ਗਏ। ਸਭ ਤੋਂ ਵੱਡੀ ਮੁਸੀਬਤ ਕਿਸਾਨ ਭਰਾਵੋ ਇਹ ਆ, ਆਪਾਂ ਮੱਝਾਂ ਤੇ ਪੈਸੇ ਜਾਂ ਕੱਟੀਆਂ ਤੇ ਪੈਸੇ ਤਾਂ ਲਾ ਦਿੰਦੇ ਆ, ਉਸ ਤੋਂ ਬਾਅਦ ਵੱਡੀ ਪ੍ਰੋਬਲਮ ਇਹ ਆ ਜਾਂਦੀ ਹੈ ਵੀ ਆਪਾਂ ਨੂੰ ਇੱਕ ਸਹੀ ਝੋਟਾ ਨਹੀਂ ਮਿਲਦਾ ਜਿਹਦਾ ਕਿ ਆਪਾਂ ਸੀਮਨ ਭਰਾਈਏ ਜਾਂ ਉਹਦੇ ਸੋਹਣੇ ਰਿਜ਼ਲਟ ਹੋਣ, ਤਾਂ ਹੀ ਆਪਾਂ ਕਾਮਯਾਬ ਹੋਵਾਂਗੇ ਕਿਸਾਨ ਭਰਾਵੋ ਬਰੀਡ ਦੇ ਵਿੱਚ। ਜੇ ਮਹਿੰਗੀਆਂ ਮੱਝਾਂ ਲੈ ਕੇ ਆਉਣ ਨਾਲ ਕੋਈ ਬਰੀਡਰ ਨਹੀਂ ਬਣਦਾ, ਉਹਨਾਂ ਦੇ ਚੰਗੇ ਸੀਮਨ ਭਰਾਉਣ ਨਾਲ ਅੱਗੇ ਉਹਨਾਂ ਦੇ ਬੱਚੇ ਆਉਣਗੇ ਤੇ ਬੱਚਿਆਂ ਦਾ ਦੁੱਧ ਆ ਜਿਹੜਾ ਉਹ ਵਧੀਆ ਆਊਗਾ, ਤਾਂ ਹੀ ਬਰੀਡਰ ਬਣਿਆ ਜਾ ਸਕਦਾ ਤੇ ਤਾਂ ਹੀ ਆਪਣੇ ਕਿੱਲੇ ਤੇ ਇੱਕ ਸੋਹਣੀ ਆ ਜਿਹੜੀ ਉਹ ਨਸਲ ਤਿਆਰ ਹੋਊਗੀ। ਬਾਕੀ ਅੱਜ ਗੱਲਬਾਤ ਕਰਦੇ ਆ ਬਾਈ ਨਾਲ, ਤੇ ਬਾਈ ਹੋਰਾਂ ਦੇ ਦੋ ਬੁੱਲ ਕਰਮਵੀਰ ਡੇਅਰੀ ਫਾਰਮ ਦੇ ਵਿੱਚ ਲੱਗੇ ਹੋਏ ਨੇ ਸੀਮਨ ਵਾਸਤੇ, ਉਹਨਾਂ ਦੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂਗੇ। ਤੇ ਜਿਹੜੇ ਜਿਹੜੇ ਕਿਸਾਨ ਭਰਾ ਆਪਦੇ ਕਿੱਲਿਆਂ ਤੇ ਸੋਹਣੇ ਸੋਹਣੇ ਬਰੀਡ ਤਿਆਰ ਕਰਨਾ ਚਾਹੁੰਦੇ ਨੇ, ਭਾਵੇਂ ਉਹ ਨੀਲੀ ਰਾਵੀ ਦੇ ਵਿੱਚ, ਭਾਵੇਂ ਉਹ ਮੋਹਰਾ ਦੇ ਵਿੱਚ, ਉਹ ਵੀਡੀਓ ਧਿਆਨ ਨਾਲ ਜ਼ਰੂਰ ਦੇਖ ਲਿਓ। ਤੇ ਨੀਲੀ ਰਾਵੀ ਦਾ ਬੁੱਲ ਜਿਹੜਾ ਬਿੱਲਾ 2 ਆ, ਉਹਦੀ ਗੱਲਬਾਤ ਕਰਦੇ ਆਂਗੇ ਤੇ ਉਹਦੀ ਮਾਂ ਦਾ ਰਿਕਾਰਡ ਕੀ ਹੈਗਾ?
ਹਾਂਜੀ ਹਾਂਜੀ, ਉਹਦਾ ਜਿਹੜਾ ਪਿਛੋਕੜ ਆ, ਆਪਾਂ ਉਹਦੇ ਬਾਰੇ ਦੱਸਦੇ ਆ ਜੀ। ਪਿੰਡ ਉਹਦਾ ਹੈਗਾ ਪਿੰਡ ਘੁਮਿਆਰਾ ਜੀ।
ਠੀਕ ਹੈ ਜੀ।
ਫਰੀਦਕੋਟ ਜ਼ਿਲ੍ਹੇ ਦੇ ਵਿੱਚ ਬਾਈ ਬਲਕਰਨ ਤੋਂ ਆਪਾਂ ਲਿੱਤਾ ਇਹ।
ਠੀਕ ਹੈ।
ਜਿਹੜਾ ਇਹ ਬਿੱਲਾ 2 ਹੈ, ਇਹ ਬਲਕਰਨ ਦੇ ਘਰ ਦਾ ਜੰਪਲ ਹੈ।
ਠੀਕ ਹੈ।
ਇਹਦੀ ਮਾਂ ਬਲਕਰਨ ਕੋਲ ਖੜੀ ਹੈ।
ਠੀਕ ਹੈ।
ਇਹਦੀ ਮਾਂ ਨੇ 4 ਮੇਲੇ ਲੜੇ ਆ, ਮੁਕਤਸਰ ਲੜਿਆ, ਤੇ ਬਟਾਲਾ ਲੜਿਆ, ਤੇ ਪਟਿਆਲਾ ਤੇ ਪੀਡੀਐਫ।
ਠੀਕ ਹੈ। ਠੀਕ ਹੈ। ਠੀਕ ਹੈ।
4 ਮੇਲਿਆਂ 'ਚ ਉਹ ਕੰਪੀਟੀਸ਼ਨ ਲੜੀ ਹੈ, ਪਰ ਰਹੀ ਹੈ ਉਹ ਦੂਜੇ ਨੰਬਰ ਤੇ।
ਠੀਕ ਹੈ। ਠੀਕ ਹੈ ਬਾਈ।
ਤੇ ਆਪਾਂ ਕਹਿੰਦੇ ਫਸਟ ਆਈ ਹੈ, ਨਹੀਂ ਉਹ ਦੂਜੇ ਨੰਬਰ ਤੇ ਰਹੀ ਹੈ।
ਠੀਕ। ਠੀਕ ਹੈ।
ਬਹੁਤ ਸੋਹਣਾ ਦੁੱਧ ਕੱਢਿਆ ਉਹਨੇ।
ਠੀਕ ਹੈ।
20 ਕਿਲੋ ਦਾ ਮੰਨ ਲਓ ਮੇਲਿਆਂ ਦੇ ਵਿੱਚ ਉਹਨੇ ਕੱਢਿਆ, 19 ਕਿਲੋ 800 ਗ੍ਰਾਮ ਦਾ ਰਿਕਾਰਡ ਕਰਿਆ ਉਹਨੇ।
ਠੀਕ ਹੈ।
ਠੀਕ ਹੈ ਜੀ। ਜਿਹੜਾ ਇਹਦਾ ਪਿਓ ਆ ਬਿੱਲੇ 2 ਦਾ, ਉਹ ਹੈਗਾ ਬਿੱਲਾ ਨੇਤਰ, ਉਹ ਵੀ ਉਹਨਾਂ ਦੇ ਘਰ ਦਾ ਜੰਪਲ ਹੈ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਕਿਉਂਕਿ ਬਿੱਲੇ ਨੇਤਰ ਨੂੰ ਸਾਰਾ ਹੀ ਮੰਨ ਲਓ punjab ਦਾ, ਨੀਲੀ ਰਾਵੀ ਵਾਲੇ ਤਾਂ ਸਾਰੇ ਹੀ ਜਾਣਦੇ ਆ, ਸਾਰਾ punjab ਹੀ ਜਾਣਦਾ।
ਠੀਕ। ਠੀਕ ਹੈ।
ਠੀਕ ਹੈ ਨਾ। ਬਹੁਤ ਹੀ ਸੋਹਣਾ ਸੁਨੱਖਾ ਮੰਨ ਲਓ ਨੀਲੀ ਰਾਵੀ ਦਾ ਬੁੱਲ ਸੀ ਉਹ।
ਠੀਕ ਹੈ।
ਤੇ ਹੁਣ ਉਹ ਤਾਂ ਮੰਨ ਲਓ ਇਸ ਦੁਨੀਆ ਵਿੱਚ ਨਹੀਂ ਰਿਹਾ, ਤੇ ਪਰ ਆਪਾਂ ਬਿੱਲੇ 2 ਨੂੰ ਸੀਮਨ ਦੇ ਰਹੇ ਆ। ਜਿਹੜਾ ਸੀਮਨ ਆ ਰਿਹਾ ਉਹ ਡਬਲ ਪ੍ਰਿੰਟ ਵਾਲਾ ਰਿਹਾ।
ਠੀਕ ਹੈ ਬਾਈ। ਵਿੱਚ ਇਹਦੇ ਬੱਚਿਆਂ ਦਾ ਕੀ ਰਿਜ਼ਲਟ?
ਬੱਚੇ ਬਹੁਤ ਸੋਹਣੇ ਮੰਨ ਲਓ ਸਾਫ ਸੁਥਰੇ ਆ ਰਹੇ ਆ, ਕਨਸੀਵ ਵਧੀਆ ਹੋ ਰਹੇ ਆ।
ਠੀਕ ਹੈ।
ਜਿੱਥੇ ਮੰਨ ਲਓ ਇਹ ਰਹਿ ਰਿਹਾ ਸੀ ਪਹਿਲਾਂ, ਮੰਨ ਲਓ ਹੋਰ ਆਪਣੇ ਫਾਰਮਰ ਭਰਾ ਕੋਲ ਸੀ, ਉੱਥੇ ਮੰਨ ਲਓ ਬਹੁਤ ਸੋਹਣੇ ਬੱਚੇ ਆ ਰਹੇ ਆ ਇਹਦੇ।
ਠੀਕ ਹੈ। ਠੀਕ ਹੈ। ਠੀਕ ਹੈ।
ਬਿੱਲੇ 2।
ਇਹਦੀਆਂ ਧੀਆਂ ਦਾ ਮਿਲਕਿੰਗ ਦਾ?
ਮਿਲਕਿੰਗ ਮੰਨ ਲਓ ਬਲਕਰਨ ਤੋਂ ਹਜੇ ਪਤਾ ਕਰਿਆ ਸੀ ਮੈਂ, ਇੱਕ ਦੋ ਝੋਟੀਆਂ ਸੂਈਆਂ ਨੇ, ਮੰਨ ਲਓ 13 14 ਦੇ ਵਿੱਚ ਦੱਸ ਰਹੇ ਆ ਉਹ।
ਭਲੂਣ ਝੋਟੀਆਂ।
ਕੁਛ ਜਾ ਕੇ ਆਪਾਂ ਖੁਦ ਜਾ ਕੇ ਦੇਖੀਏ, ਫੇਰ ਆਪਾਂ ਨੂੰ ਪਤਾ ਲੱਗੂ, ਠੀਕ ਹੈ ਨਾ?
ਠੀਕ ਹੈ।
ਕਿਉਂ ਆਪਾਂ ਐਵੇਂ ਕੈਮਰੇ ਤੇ ਹਨਾ ਗਲਤ ਕਹਿ ਦਈਏ, ਮੰਨ ਲਓ ਝੂਠ ਮਾਰ ਦਈਏ, ਫਿਰ ਆਉਣ ਵਾਲੇ ਸਮੇਂ ਵਿੱਚ ਕੀ ਆ।
ਠੀਕ ਹੈ, ਬਹੁਤ ਸੋਹਣਾ। ਆਪਾਂ ਛਾਪੇ ਦੀ ਗੱਲ ਕਰੀਏ, ਬਹੁਤ ਸੋਹਣਾ ਆ ਰਿਹਾ ਪਸ਼ੂਆਂ ਤੇ।
ਹਾਂ, ਬਹੁਤ ਸੋਹਣਾ ਪ੍ਰਿੰਟ ਆ ਰਿਹਾ ਇਹਨਾਂ ਦਾ, ਉਹ ਸਹੀ ਆ ਰਹੀ ਹੈ, ਮਤਲਬ ਕਿ ਹਾਂ ਡਬਲ ਨਹੀਂ ਆ ਰਹੀ।
ਠੀਕ ਹੈ, ਪ੍ਰੋਪਰ ਆ ਰਹੀ ਹੈ, ਡਬਲ ਮਾਰਕਿੰਗ ਨਹੀਂ ਆ ਰਹੀ ਹੈਗੀ। ਠੀਕ ਹੈ। ਤੇ ਕਿਸਾਨ ਭਰਾਵੋ, ਨਾਲ ਤੁਹਾਨੂੰ ਫੋਟੋਆਂ ਦੇ ਰਹੇ ਹਾਂਗੇ, ਕਾਲੀਆਂ ਮੱਝਾਂ ਤੇ ਵੀ ਬਹੁਤ ਸੋਹਣੇ ਰਿਜ਼ਲਟ ਆ ਰਹੇ ਨੇਗੇ ਇਸ ਬਿੱਲੇ 2 ਬੁੱਲ ਦੇ।
ਹਾਂਜੀ
ਕਿਸਾਨ ਭਰਾ, ਉਹਨਾਂ ਕਿਸਾਨ ਭਰਾਵਾਂ ਵਾਸਤੇ ਵੀਡੀਓ ਹੈ ਜਿਹੜੇ ਕਿ ਨਵੀਆਂ ਨੀਲੀ ਰਾਵੀ ਦੀਆਂ ਮੱਝਾਂ ਲੈ ਕੇ ਆਏ ਨੇ, ਕਿਉਂਕਿ ਉਹਨਾਂ ਨੂੰ ਕੁਝ ਨਹੀਂ ਪਤਾ ਵੀ ਕਿਹੜਾ ਝੋਟਾ ਕਿੱਥੇ ਚੱਲ ਰਿਹਾ ਹੈਗਾ, ਕਿ ਕਿਹਦਾ ਪ੍ਰਿੰਟ ਕਿਵੇਂ ਆ ਰਿਹਾ।
ਹਾਂਜੀ ਹਾਂਜੀ। ਕੁਛ ਇਹ ਹੈ ਵੀਰੇ, ਕੀ ਹੈ, ਨੀਲੀ ਰਾਵੀ ਦੇ ਵਿੱਚ ਮੰਨ ਲਓ ਬਹੁਤ ਘੱਟ ਝੋਟਿਆਂ ਦਾ ਰਿਕਾਰਡ ਆ, ਨਹੀਂ ਤਾਂ ਮੰਨ ਲਓ ਵੀ ਗੁੱਜਰਾਂ ਤੋਂ ਆਏ ਵੀ ਆ, ਜਿਹੜੀ ਮੰਨ ਲਓ ਫਿਰੋਜ਼ਪੁਰ ਸਾਈਡ ਤੋਂ ਬਾਗੀਆਂ ਤੋਂ ਲਿਆ ਕੇ ਮੰਨ ਲਓ ਉਹਨਾਂ ਦੇ ਰਿਕਾਰਡ ਬਣਾਏ ਗਏ ਆ, ਠੀਕ ਹੈ ਨਾ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ,
ਕੁੱਲ ਮਿਲਾ ਕੇ ਦੇਖਿਆ ਜਾਵੇ ਬਹੁਤ ਘੱਟ ਸਾਨਾਂ ਦੇ ਨੀਲੀ ਰਾਵੀ ਦੇ ਰਿਕਾਰਡ ਨੇ ਜਿਨ੍ਹਾਂ ਦੀਆਂ ਮਾਵਾਂ ਮੇਲਿਆਂ 'ਚ ਲੜੀਆਂ ਨੇ।
ਠੀਕ ਹੈ, ਠੀਕ ਹੈ, ਠੀਕ ਹੈ,
ਆਪਾਂ ਤਾਂ ਇਹ ਕਹਿੰਦੇ ਆ ਵੀ ਉਹਨਾਂ ਦਾ ਹੀ ਸੀਮਨ ਭਰਾਓ, ਭਾਵਾਂ ਦੀ ਉਹ ਕੱਦ ਛੋਟਾ, ਭਾਵਾਂ ਦੀ ਉਹਨਾਂ ਦਾ ਵੱਡਾ ਹੈ, ਠੀਕ ਹੈ ਨਾ।
ਠੀਕ ਹੈ, ਠੀਕ ਹੈ,
ਪਰ ਕੀ ਹੈ, ਜਿਨ੍ਹਾਂ ਦੀਆਂ ਮਾਵਾਂ ਨੇ ਦੁੱਧ ਦਿੱਤਾ ਉਹਨਾਂ ਦਾ ਸੀਮਨ ਭਰਾਓ, ਉਹ ਭਾਵੇਂ ਦੀ ਮੇਰਾ ਹੈ, ਭਾਵੇਂ ਦੀ ਕਿਸੇ ਭਰਾ ਦਾ ਹੋਰ ਦਾ।
ਠੀਕ ਹੈ, ਠੀਕ ਹੈ,
ਆਪਾਂ ਇਹ ਨਹੀਂ ਕਹਿੰਦੇ ਵੀ ਫਲਾਣੇ ਦਾ ਭਰਾਓ, ਪਰ ਜਿਹਦੀ ਮਾਂ ਦਾ ਦੁੱਧ ਕੱਢਿਆ ਹੋਇਆ ਉਹਦਾ ਭਰਾਓ।
ਠੀਕ ਹੈ, ਠੀਕ ਹੈ। ਤੇ ਬਾਈ ਇਹਦਾ ਦੂਜੇ ਬੁੱਲ ਦੀ ਗੱਲ ਕਰੀਏ ਆਪਾਂ, ਮੋਹਰਾ ਦੇ ਵਿੱਚ ਬਾਹੂਬਲੀ ਦੀ, ਤੇ ਉਹਦਾ ਵੀ ਮਾਂ ਦਾ ਕੀ ਰਿਕਾਰਡ ਆ ਤੇ ਪਸ਼ੂ ਕੀ ਆ?
ਹਾਂਜੀ ਹਾਂਜੀ। ਮਾਂ ਦਾ ਵੀਰੇ ਉਹਦੀ ਦਾ ਹੈਗਾ ਗਾ 28 ਕਿਲੋ 640 ਗ੍ਰਾਮ ਲਾਈਵ ਰਿਕਾਰਡ ਹੋਇਆ ਪਿਆ।
ਠੀਕ ਹੈ,
ਆਪਣੇ ਘਰੇ ਸਾਰਾ ਵਿਦ ਰਿਕਾਰਡ, ਵਿਦ ਪ੍ਰੂਫ ਸਾਰਾ ਕੁਝ ਹੈ ਉਹਦਾ।
ਠੀਕ ਹੈ,
ਤੇ ਪਿਓ ਦਾ ਹੈਗਾ 14 70 10। ਜਿਹੜੀਆਂ ਉਹਦੀਆਂ ਧੀਆਂ ਨੇ, ਧੀਆਂ ਦਾ ਦੁੱਧ ਹੈਗਾ 13 ਤੋਂ 14 15 ਕਿਲੋ ਦੁੱਧ ਤੱਕ ਆਪਣੇ ਕੋਲੇ ਆ ਚੁੱਕਿਆ ਉਹਦਾ।
ਠੀਕ ਹੈ,
ਉਹ ਜੇ ਕਿਸੇ ਵੀ ਭਰਾ ਨੇ ਉਹਦੀਆਂ ਝੋਟੀਆਂ ਜਾਂ ਕੱਟੀਆਂ ਵੇਖਣੀਆਂ ਹੋਈਆਂ ਤਾਂ ਆਪਣੇ ਨਾਲ ਨੰਬਰ ਤੇ ਸੰਪਰਕ ਕਰ ਲਿਓ, ਆਪਣਾ ਵੀਰਾ ਨੰਬਰ ਦੇ ਦੂਗਾ ਤੁਹਾਨੂੰ ਵਿੱਚ ਉਹਦੇ ਵੀਡੀਓ ਦੇ।
ਠੀਕ ਹੈ, ਠੀਕ ਹੈ,
ਜੇ ਕਿਸੇ ਨੂੰ ਮੰਨ ਲਓ ਵਹਿਮ ਹੋਇਆ, ਉਹ ਆਪਣੇ ਨਾਲ ਕੱਢ ਸਕਦਾ ਹੈਗਾ।
ਠੀਕ ਹੈ। ਬਾਕੀ ਕਿਸਾਨ ਭਰਾਵੋ, ਆਪਾਂ ਵੀਡੀਓ ਦੇ ਵਿੱਚ ਵੀ ਆਪਾਂ ਜੋ ਉਹਦੇ ਮੰਨ ਲਓ ਡਾਕੂਮੈਂਟ ਨੇ ਉਹ ਵੀ ਸ਼ੋਅ ਕਰ ਦਿੰਦੇ ਆ, ਤੇ ਵਿੱਚ ਆਪਾਂ ਝੋਟੀਆਂ ਜਿਹੜੀਆਂ ਆਈਆਂ ਨੇ ਉਹ ਵੀ ਸ਼ੋਅ ਕਰ ਦਿੰਦੇ ਆ।
ਹਾਂ, ਉਹ ਵੀ ਸ਼ੋਅ ਕਰ। ਹਾਂ ਹਾਂ।
ਹੁਣ ਗੱਲ ਆ ਜਾਂਦੀ ਆ ਬਾਈ ਸੀਮਨ ਤੇ।
ਹਾਂਜੀ
ਸੀਮਨ ਮੰਨ ਲਓ ਸੰਗਰੂਰ ਏਰੀਆ ਲਾ ਲਓ, ਬਰਨਾਲਾ ਏਰੀਆ ਲਾ ਲਓ, ਜਾਂ ਫਿਰ ਹਰਿਆਣੇ ਦਾ ਏਰੀਆ ਲਾ ਲਓ, ਜਾਂ ਫਿਰ ਮੋਗਾ ਸਾਈਡ, ਉਹਨਾਂ ਦੇ ਸੀਮਨ ਮੰਨ ਲਓ ਬਿੱਲਾ 2 ਤੇ ਬਾਗੀ ਬੁੱਲ, ਬਾਗੀ ਹੋ ਗਿਆ, ਬਿੱਲਾ, ਠੀਕ ਹੈ,
ਹਾਂਜੀ ਹਾਂਜੀ। ਬਾਗੀ ਹੋ ਗਿਆ, ਬਾਹੂਬਲੀ ਹੋ ਗਿਆ, ਤਾਜ ਹੋ ਗਿਆ, ਆਪਣਾ ਚਾਰੇ ਬੁੱਲਾਂ ਦਾ ਸੀਮਨ ਆਪਾਂ ਮੰਨ ਲਓ ਦੇ ਸਕਦੇ ਹਾਂ।
ਠੀਕ ਹੈ। ਨੰਬਰ ਆਪਾਂ ਸਕਰੀਨ ਤੇ ਦੇ ਦਿੱਤਾਗਾ, ਤਾਂ ਇਹਨਾਂ ਨਾਲ ਵੀ ਕੰਟੈਕਟ ਕਰ ਲਿਓ। ਠੀਕ ਹੈ ਬਾਈ, ਜੇ ਕੋਈ ਹੋਰ ਜਾਣਕਾਰੀ ਲੈਣੀ ਹੈ ਤਾਂ ਬਾਈ ਨਾਲ ਕੰਟੈਕਟ ਕਰ ਲਿਓ ਬੇਝਿਜਕ।
ਕਨੈਕਟ ਕਰ ਲਿਓ।
ਜੇ ਕੋਈ ਹੋਰ ਵੀ ਕੋਈ ਮੰਨ ਲਓ ਵੀ ਕਿਸੇ ਹੋਰ ਝੋਟੇ ਬਾਰੇ ਤੁਸੀਂ ਨੇ ਜਾਣਕਾਰੀ ਲੈਣੀ ਆ ਕੋਈ ਵੀ, ਤਾਂ ਬਾਈ ਨਾਲ ਜ਼ਰੂਰ ਇੱਕ ਵਾਰ ਡਿਸਕਸ ਜ਼ਰੂਰ ਕਰ ਲਿਓ। ਧੰਨਵਾਦ ਜੀ, ਕਰਿਓ ਵੀਡੀਓ ਸ਼ੇਅਰ।
ਠੀਕ।